ਇਹ ਕਹਿੰਦੇ ਗਲਾਡਾ ਵੱਲੋਂ ਢਾਈ ਸੌ ਕਿੱਲਾ ਰਿਕੁਆਇਰ ਕਰਨਾ ਬਾਲਿਓਂ ਪਿੰਡ ਦਾ। ਅੱਜ ਟਰੈਕਟਰ ਰੋਸ ਮਾਰਚ ਕੱਢ ਰਹੇ ਨੇ, ਸਾਰਾ ਪਿੰਡ ਇਕੱਠਾ ਹੋਇਆ ਹੋਇਆ। ਆਲੇ ਦੁਆਲੇ ਦੇ ਪਿੰਡਾਂ ਦੇ ਬਹੁਤ ਸਹਿਯੋਗ ਦਿੱਤਾ, ਆਲੇ ਦੁਆਲੇ ਦੇ ਪਿੰਡਾਂ ਨੇ
ਆਪਾਂ ਕਿਸੇ ਰਾਹਗੀਰ ਨੂੰ ਪਰੇਸ਼ਾਨ ਨਹੀਂ
ਬਹੁਤ ਸਹਿਯੋਗ ਆ ਬਾਈ ਆਲੇ ਦੁਆਲੇ ਦੇ ਪਿੰਡਾਂ ਦਾ ਸਾਰਿਆਂ ਦਾ। ਦੇਖੋ ਜੀ, ਟਰੈਕਟਰ ਟਰੈਕਟਰ ਹੋ ਗਿਆ। ਬਾਕੀ ਤੁਹਾਨੂੰ ਡਰੋਨ ਸ਼ਾਟ ਵੀ ਦਿਖਾਵਾਂਗੇ ਸਾਰਾ ਗੁਰਦੁਆਰੇ ਦੇ ਪਿੰਡ ਆਲੇ ਦੁਆਲੇ ਟਰੈਕਟਰ ਬਹੁਤ ਜ਼ਿਆਦੇ ਆ।
ਟਰੈਕਟਰ ਮਾਰਚ
ਅੱਜ ਢਾਈ ਸੌ ਕਿੱਲਾ ਰਿਕੁਆਇਰ ਕਰਨਾ ਦੀ ਕਹਿੰਦੇ ਵੀ ਸਰਕਾਰ ਵੱਲੋਂ।
ਕਰਨਾ। ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ
ਆਹ ਪਾਇਲਟ ਜਿਪਸੀ ਆ ਮੂਹਰੇ ਵਾਲੀ, ਇਹ ਮੂਹਰੇ ਮੂਹਰੇ ਜਾਊਗੀ।
ਠੀਕ ਠਾਕ ਹੋ ਮਹਾਰਾਜ?
ਪੁਲਿਸ ਪ੍ਰਸ਼ਾਸਨ ਵੀ ਉਰੇ ਪਹੁੰਚਿਆ ਹੋਇਆ ਬਾਈ।
ਖੜੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਕਾ ਲੰਗਰ ਤੇ ਚਾਹ ਦਾ ਲੰਗਰ ਚੱਲ ਰਹੇ ਨੇ ਸਾਰਿਆਂ ਨੇ।
ਬਹੁਤ ਟਰੈਕਟਰ ਆਇਆ ਹੋਇਆ।
ਆਪਣੇ ਤਾਂ ਪੱਤਰਕਾਰ ਵਾਲਾ ਕੰਮ ਹੋਇਆ ਪਿਆ ਕਿ ਬਾਈਕ ਚਾਹੀਦਾ ਬਸ ਹੁਣ ਤਾਂ।
ਉਹ ਵੀ ਲਾ ਕੇ ਰੱਖੀ ਹੈ ਨਾ ਛੋਟਾ ਜਿਹਾ ਗੋਡੇ ਮੋਢੇ ਤੇ।
ਹੈਂ?
ਮੈਂ ਕਿਹਾ ਗੋਡੇ ਮੋਢੇ ਤੇ ਲਾ ਕੇ ਰੱਖੀ ਹੈ। ਝੰਡੀ ਵਿੱਚ ਦਾ ਪਈ ਆ ਗੱਡੀ ਦੇ।
ਕਾਲੀ?
ਹਾਂ, ਮੈਂ ਰੱਖੀ ਹੋਈ ਆ ਇੱਕ ਵਿੱਚ।
ਲੈ ਹੱਥ ਰੱਖਣਾ ਸੀ। ਆ ਬੰਦੇ ਦੀ ਬਣਾ ਦੇ।
ਜਵਾਨੀ।
ਉਧਰਲੇ ਪਾਸੇ ਆ ਜਾ, ਉੱਧਰ।
ਆ ਆ ਜੂਥ ਜੂਥ ਬੈਠਾ ਇੱਧਰ। ਮੈਂ ਕਿਹਾ ਇਹਨਾਂ ਦੀ ਬਣਾ ਦਈਏ।
ਦਿੱਲੀ ਦਾ ਟੋਲਾ, ਦਿੱਲੀ ਦਾ ਟੋਲਾ, ਪੰਜਾਬ ਸਰਕਾਰ ਕਰੋ ਸਿਆਪਾ, ਕਰੋ ਸਿਆਪਾ, ਪੰਜਾਬ ਸਰਕਾਰ।
ਪਤਾ ਕੀ ਗੱਲ ਆ, ਇਹ ਸਾਡੇ ਪਿੰਡ ਦੇ ਹੀ ਪੰਚਾਇਤ ਪੰਚ ਤੇ ਮੌਜੂਦਾ ਮੈਂਬਰ ਪੰਚ ਸਰਪੰਚ ਖੜੇ ਨੇ। ਇਹਦਾ ਬੋਲੋ ਬੋਲੋ, ਨਾਰਾ ਨੂਰਾ ਲਾਓ। ਸਾਡੀ ਮਾਂ, ਸਾਡੀ ਮਾਂ ਮੁਰਦਾਬਾਦ, ਮੁਰਦਾਬਾਦ। ਧੰਨਵਾਦ ਜੀ। ਬਣਾਣਾ ਬਣਾਣਾ।
ਆਹ ਆਉਂਦਾ ਜੀ ਕਾਫਲਾ ਟਰੈਕਟਰਾਂ ਦਾ, ਤੁਰਿਆ ਬਾਲਿਓ ਪਿੰਡ ਦਾ। ਕਿੱਥੇ ਗਏ? ਹਾਂ, ਇੱਧਰ ਆਪਣੀ ਗੱਡੀ ਖੜੀ ਆ ਮੂਹਰੇ। ਚੱਲ ਪਰਲੀ ਪਰਲੀ ਸਾਈਡ ਕਰ ਲਈ ਮਾੜੀ ਜੀ ਗੱਡੀ, ਪਰਲੇ ਪਾਸੇ ਨੂੰ ਕਰ ਲਈ, ਪਰਲੇ ਪਾਸੇ ਨੂੰ।
ਕਿਰਪਾ ਕਰਕੇ ਇੱਕ ਲਾਈਨ ਦੇ ਵਿੱਚ ਆਓ, ਸਾਰਿਆਂ ਨੂੰ ਬੇਨਤੀ ਆ। ਮੈਂ ਆਪਣੇ ਨਗਰ ਨਿਵਾਸੀ ਵੀਰਾਂ ਨੂੰ ਖਾਸ ਬੇਨਤੀ ਕਰਦਾ।
ਟਰੈਕਟਰ ਤਾਂ ਇੰਨੇ ਪਿੱਛੇ ਰਹਿ ਗਏ। ਆ ਰਿਹਾ ਜੀ ਪੂਰਾ ਇਕੱਠ।
ਚੱਲ ਚੱਲ। ਉਹ ਬਹੁਤ ਟਰੈਕਟਰ ਆ, ਉਹ ਇਹਦਾ ਨਿਬੜਿਆ ਹੀ ਨਹੀਂ ਹੈਗਾ। ਬਹੁਤ ਟਰੈਕਟਰ ਆ, ਉਰੋਂ ਉਰੋਂ ਪਤਾ ਲੱਗਦਾ ਵੀ ਕਿੰਨਾ ਆ। ਦੋ ਮਿੰਟ ਦਾ ਹੋ ਗਏ, ਹਜੇ ਤਾਂ ਚੱਲੀ ਜਾਂਦੇ ਨੇ। ਉਹਦਾ ਡੰਡਾ ਥੱਲੇ ਲੱਗ ਗਿਆ ਬਾਈ। ਉਹਨਾਂ ਨੂੰ ਰੋਕ ਲਈ, ਹੌਲੀ ਕਰ ਲਈ।
ਪੰਜਾਬ ਸਰਕਾਰ।
ਮੁਰਦਾਬਾਦ। ਮੂਰੇ ਕਰ ਲਾ, ਮੂਰੇ ਕਰਕੇ ਅੜਾਉਣੇ ਆ ਨਾ, ਮੂਰੇ ਮੂਰੇ ਅੜਾ ਲਈਏ ਹੁਣ।
ਕਿੱਥੇ ਲੈ ਕੇ ਜਾਣਾ ਹੁਣ?
ਹੁਣ ਤਾਂ ਟਰੈਕਟਰ ਲਾਈਨ 'ਚ ਨੇ ਸਾਰੇ। ਮੈਂ ਨਾ ਯਾਰ ਫੋਨ ਚੋਂ ਕੱਢੇ ਲਵਾਂ ਮੈਂ ਹਨਾ।
ਫੋਨ ਕੱਢ ਲਾ।
ਹੁਣ ਤਾਂ ਵੀ ਉੜਨਾ ਤਾਂ ਹੈ ਨਹੀਂਗਾ, ਜੇ ਤਾਂ ਮੀਂਹ ਹਟ ਗਿਆ ਫੇਰ ਤਾਂ ਉਡਾ ਦਾਂਗੇ।
ਉਹ ਖੜੇ ਨੇ ਟਰੈਕਟਰ ਉੱਤੇ ਤਾਂ ਆਏ।
ਉਹ ਪਹਿਲਾਂ ਹੀ ਖੜੇ ਹੋਣਗੇ
ਆ ਉਹੀ ਤਾਂ ਕਹਿੰਦਾ।
ਉਹ ਇੱਧਰ ਵਾਲੇ ਹੋਣਗੇ ਟਰੈਕਟਰ ਉਹ।
ਆਪਾਂ ਤਾਂ ਕੈਮਰੇ ਵਾਲੀ ਬਣਾਇਆ ਪਿਆ ਇਹਨਾਂ ਨੇ।
ਵੀਡੀਓ ਫਿਲਮਾਂ ਬਣਨਗੀਆਂ।
ਰੁਕਣਾ ਉਰੇ। ਪੂਰੇ ਜ਼ੋਰਾਂ ਤੇ ਚੱਲ ਰਿਹਾ ਕਾਫਲਾ। ਦੇਖੋ, ਡਰੋਨ ਉਡਾ ਨਹੀਂ ਸਕਦੇ, ਮੀਂਹ ਪੈਣ ਲੱਗ ਗਿਆ, ਉਹਦੇ ਕਰਕੇ ਡਰੋਨ ਨਹੀਂ ਉਡਾ ਸਕਦੇ। ਪੂਰਾ ਜਾਣੀ ਉਹਦਾ ਇਕੱਠ ਬਾਹਲਾ ਜ਼ਿਆਦਾ ਹੋ ਗਿਆ। ਗੱਡੀ ਵੀ ਐਸ ਕੇ ਐਮ ਸਰਪੰਚ ਸਾਹਿਬ ਤੇ ਬਾਕੀ ਮੈਂਬਰ।
ਅੱਜ ਆਪਣੇ ਆਏ ਇੱਕ ਪਿੰਡ ਦੇ ਪਿੱਛੇ ਸਾਰਾ ਜਿਹੜਾ ਦੋ ਬਲਾਕ ਖੜੇ ਹੋ ਗਏ, ਮਤਲਬ ਇਹ ਕੋਈ ਇਹੋ ਜਿਹੇ
ਨੇ ਵੀਰੇ ਕੋਲ।
ਹੁਣ ਜਿਹੜੀ ਆਪਣੀ ਹੋਊਗੀ ਰੈਲੀ, ਉਹ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਕਿ ਅਖਬਾਰਾਂ 'ਚ ਆਪਣੀਆਂ ਪੀਸੀਆਂ ਆਏ ਜਾਣਗੀਆਂ। ਹੁਣ ਵੀ ਜਦ ਵੀ ਕੋਈ ਤੁਹਾਨੂੰ ਆਪਣਾ ਆਪਣਾ ਨੰਬਰ ਦਿਓ, ਨੰਬਰ ਲਿਖਾਓ ਸਾਰੇ, ਉਹ ਪਾ ਕੇ ਉਹ ਇੱਕ ਗਰੁੱਪ ਜੋ ਵੀ ਕੁਝ ਹੋਵੇ ਉਹ ਤੇ ਆਪਾਂ।
ਇੱਥੋਂ ਕਿਤੋਂ ਆ ਕੇ ਜੈਕਾਰਾ ਮੁੜ ਜਾਂਦਾ, ਪਤਾ ਨਹੀਂ ਇੱਥੇ ਤੱਕ ਤਾਂ ਆ ਜਾਂਦਾ, ਇਦੋਂ ਗਾਹਾਂ ਨਹੀਂ ਆਉਂਦਾ।